ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬੁਰਜ ਢਿੱਲਵਾਂ, ਤਹਿਸੀਲ ਜੋਗਾ ਤੇ ਜ਼ਿਲ੍ਹਾ ਬਾਈ ਹੋਰਾਂ ਨੂੰ ਰਹਿ ਜਾਂਦਾ ਸੱਜਣੋ ਮਾਨਸਾ। ਝੋਟੀ ਇੱਕ ਦਿਖਾਵਾਂਗੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਸੱਜਣ ਨੇ। ਸੂਆ ਸੂੰਦੀ ਆ ਦੂਜਾ ਤੇ ਪਹਿਲਣ ਦਾ ਜਿਹੜਾ ਰਿਕਾਰਡ ਆ, ਰਿਕਾਰਡ ਪਹਿਲਣ ਦਾ ਬਾਈ ਕਹਿੰਦਾ ਚੌਦਾਂ ਕਿਲੋ ਦੇ ਆਸੇ-ਪਾਸੇ ਆ ਝੋਟੀ ਦਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਵੀ ਪੁੱਛ ਲਾਂਗੇ ਸਾਰੀ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਵਧੀਆ ਬਾਈ।
ਵਪਾਰ ਦਾ ਕੰਮ ਤਾਂ ਨਹੀਂ ਕਰਦੇ?
ਨਾ ਬਾਈ, ਆਪਣਾ ਘਰੇਲੂ ਕੰਮ ਹੀ ਆ।
ਠੀਕ ਆ ਗੱਲ।
ਹਾਂ।
ਨੰਬਰ ਬੋਲ ਦੇ ਬਾਈ।
ਨੰਬਰ ਬਾਈ ਅਠਾਨਵੇਂ ਸੱਤ ਸੌ ਤਿਹੱਤਰ ਨੜਿਨਵੇਂ ਨੌ ਸੌ ਬਾਰਾਂ।
ਹਾਂਜੀ। ਅਠਾਨਵੇਂ ਸੱਤ ਸੌ ਤਿਹੱਤਰ ਨੜਿਨਵੇਂ ਨੌ ਸੌ ਬਾਰਾਂ।
ਹਾਂ ਬਾਈ।
ਠੀਕ ਆ ਗੱਲ। ਤੇ ਝੋਟੀ ਘਰ ਦੀ ਆਪਣੀ? ਆ ਤੋਰ ਬਾਈ ਖੋਲ ਕੇ।
ਹਾਂ ਬਾਈ, ਘਰ ਦੀ ਆ। ਇਹ ਪਹਿਲਾਂ ਹਰਿਆਣੇ ਚੋਂ ਇਹਦੀ ਮਾਂ ਲਿਆਂਦੀ ਸੀਗੀ, ਉਹਦੇ ਮਗਰ ਕੱਟੀ ਆਈ ਸੀਗੀ।
ਠੀਕ ਆ ਗੱਲ। ਸੂਆ ਕਿਹੜਾ ਸੂੰਦੀ ਆ?
ਸੂਆ ਬਾਈ ਦੂਜਾ ਸੂਆ।
ਕਿੰਨੇ ਕੁ ਦਿਨ ਕੱਢ ਦੂਗੀ?
ਇਹ ਦਸ ਕੁ ਦਿਨ ਰਹਿੰਦੇ ਆ ਬਾਈ ਇਹਦੇ, ਬਾਕੀ ਦੇਖੋ ਅੱਗੇ।
ਤਰੀਕ ਦੇ ਹਿਸਾਬ ਨਾਲ। ਆ ਜਾ ਬੰਨੇ ਨੂੰ ਐਨੂੰ ਫਿਰ।
ਹਾਂ ਬਾਈ।
ਲੈ ਕੱਦ ਆ ਗਿਆ ਸੱਜਣੋ ਝੋਟੀ ਦਾ ਫੁੱਲ ਡਬਲ ਤੇ ਆਰਡਰ ਰੱਖਦੀ ਆ ਗਾਵਾਂ ਨਾਲ ਦਾ, ਫਿਕਸ ਜਾਂ ਲੇਵਾ ਰੱਖੂਗੀ, ਕੋਈ ਬੜਾ ਟੁੱਟਮਾ ਜਾਂ ਨਹੀਂ ਰੱਖਦੀ। ਤੇ ਕੱਦ ਆ ਗਿਆ ਫੁੱਲ, ਬਾਡੀ ਵਾਲੇ ਮਾਮਲੇ 'ਚ ਵੀ ਸ਼ਾਨਦਾਰ ਆ ਗਈ ਤੇ ਕਲਰ ਵੀ ਤਕਰੀਬਨ ਤਕਰੀਬਨ ਜੈਡ ਬਲੈਕ ਆ ਗਿਆ ਪੂੰਝੜ ਤੱਕ। ਤੇ ਬਾਕੀ ਇੱਥੋਂ ਝੋਟੀ ਦੀ ਲੰਬਾਈ ਚੈੱਕ ਕਰ ਸਕਦੇ ਹੋ। ਦੁੱਧ ਕਿੰਨਾ ਕੁ ਪਾਇਆ ਨੇ ਬਾਈ ਪਹਿਲਾਂ ਨੇ?
ਦੁੱਧ ਬਾਈ ਚੌਦਾਂ ਲੀਟਰ ਦਿੱਤਾ ਪਹਿਲਣ ਨੇ।
ਚੌਦਾਂ ਕੁ ਲੀਟਰ।
ਹਾਂ, ਐਤਕੀ ਉਮੀਦ ਆ ਗਈ ਵੀ ਸੋਲਾਂ ਲੀਟਰ ਦੇ ਦੂਗੀ।
ਐਤਕੀ ਕਿੰਨਾ ਕੁ ਪਾ ਸਕਦੇ ਆ? ਸੋਲਾਂ ਦੇ ਆਸੇ ਪਾਸੇ।
ਹਾਂ ਹਾਂ ਬਾਈ, ਪਹਿਲਾਂ ਝੋਟੀ ਇਹ ਲਿੱਸੀ ਸੀਗੀ ਪਹਿਲੇ ਸੂਏ, ਐਤਕੀ ਤਾਂ ਹੁਣ ਉਦੋਂ ਵੀ ਵਧੀਆ ਰਾਜੀ ਆ ਗਈ ਖੈਰ।
ਤੇ ਸਾਮੀ ਸੁਮੀ ਚੰਗੀ ਹੋਈ ਆ ਨਾ? ਠੀਕ ਆ ਗੱਲ। ਬੰਦ ਹੋਈ ਆ ਹੈਗੀ ਆ, ਜਿਵੇਂ ਆਪਾਂ ਕਹਿ ਲੈਣਾ ਵੀ ਨੋਕਰਾ ਬਸ਼ੇਰਾ ਹੁੰਦਾ ਨਾ, ਬਸ਼ੇਰੇ ਨਾਲ ਦੀ ਆ।
ਹਾਂ ਹਾਂ ਬਾਈ,
ਕੱਦ ਵਿੱਡ ਵੀ ਫੁੱਲ ਆ ਤੇ ਮਜ਼ਬੂਤ ਆ ਗਈ ਸੱਜਣੋ ਹਰੇਕ ਪੱਖ ਤੋਂ। ਤੇ ਮੈਂ ਠੀਕ ਆ ਗੱਲ।
ਬਾਕੀ ਠੰਡੀ ਠੰਡੀ ਠੁੰਡੀ ਵੀ ਵਧੀਆ ਬਾਈ, ਐਂ ਕੋਈ ਉਹ ਨਹੀਂ ਕਰਦੀ ਹੈਗੀ, ਪੂਛ ਚੱਕ ਲੈਂਦੀ ਹੈਗੀ।
ਠੀਕ ਆ, ਗਾਂ ਵਾਲਾ ਕੰਮ ਹੀ ਆ।
ਹਾਂ, ਕੱਦ ਕੁੱਦ ਬਹੁਤ ਆ, ਤੁਸੀਂ ਆਪ ਹੀ ਦੇਖ ਲਓ ਜੱਜਮੈਂਟ ਕਰਕੇ।
ਤੇ ਦੁੱਧ ਦੁੱਧ ਕਿੰਨਾ ਕੁ ਲੰਬਾ ਟਾਈਮ ਦਿੰਦੀ ਆ?
ਦੁੱਧ ਬਾਈ ਇਹ ਦੋ ਢਾਈ ਮਹੀਨੇ ਪਹਿਲਾਂ ਹਟਦੀ ਹੈਗੀ।
ਆ ਜਾਈ ਪਰਲੇ ਬੰਨੇ ਝੋਟੀ ਦੇ ਕੱਦ ਦਾ ਆਈਡੀਆ ਕਰਾ ਦਈਏ। ਬੰਦੇ ਬਾਈ। ਤੇ ਸੁਭਾਅ ਦੀ ਆ ਗਈ ਸੱਜਣੋ ਠੰਡੀ ਸੀਲ ਤੇ ਕੱਦ ਮੈਂ ਨਾਲ ਬਾਈ ਨੂੰ ਖੜਾ ਕੇ ਦਿਖਾਤਾ ਤੁਹਾਨੂੰ, ਕਿਉਂਕਿ ਕਈ ਵਾਰੀ ਕੈਮਰੇ 'ਚ ਛੋਟੀ ਵੱਡੀ ਲੱਗ ਜਾਂਦੀ ਆ। ਸਿੰਗ ਰੱਖਦੀ ਆ ਗੋਲ, ਸੂਆ ਦੂਜਾ ਤੇ ਪਹਿਲਣ ਦਾ ਰਿਕਾਰਡ ਜਿਵੇਂ ਬਾਈ ਨੇ ਦੱਸਿਆ ਵੀ ਆ ਗਿਆ ਚੌਦਾਂ ਕੁ ਕਿਲੋ ਦਾ। ਘੇਰਾ ਹੋਰ ਤੋਰ ਦੇ ਬਾਈ, ਐ ਨੂੰ ਤੋਰ ਦੇ, ਘੇਰਾ ਹੋਰ ਕਰਾ ਦਈਏ ਜੱਜਮੈਂਟ। ਪੂੰਜੜ ਵੀ ਜੈਡ ਬਲੈਕ ਆ ਗਿਆ। ਤੇ ਸੀਮਨ ਇਹਦੇ ਕਿਹੜਾ ਲੱਗਿਆ ਸੀ ਬਾਈ?
ਸੀਮਨ ਬਾਈ ਆਹ ਦੇਖ ਲਓ ਤੁਸੀਂ।
ਸੀਮਨ ਇਹਦੇ ਸੱਜਣੋਂ ਲੱਗਿਆ ਗੱਬਰ ਦਾ, ਐਚ ਐਸ ਬੀ ਵਾਲਿਆਂ ਦਾ, ਸੁਰਿੰਦਰ ਸੰਸਨੀ ਵਾਲਾ ਹੋਰਾਂ ਕੋਲੇ ਆ ਗੱਬਰ ਸਾਨ। ਤੇ ਉਹਦੀ ਮਾਦਰ ਦਾ ਰਿਕਾਰਡ ਆ ਜਿਹੜਾ, ਮਾਦਰ ਦਾ ਰਿਕਾਰਡ ਉਹਦਾ ਹੈਗਾ ਪੱਚੀ ਕੁ ਕਿਲੋ ਦਾ। ਗੱਬਣ ਵੀ ਟੌਪ ਦੇ ਸੀਮਨ ਤੋਂ ਆ ਤੇ ਆਪ ਵੀ ਕੱਟੀ ਸੱਜਣੋਂ ਚੰਗੀ ਆ। ਜਿਵੇਂ ਬਾਈ ਨੇ ਡਿਟੇਲ ਇਹਦੀ ਦੱਸੀ ਆ ਵੀ ਹਰਿਆਣੇ 'ਚੋਂ ਆਪਾਂ ਇਹਦੀ ਮਾਦਰ ਲੈ ਕੇ ਆਏ ਸੀ ਤੇ ਉਹਦੇ ਪਿੱਛੇ ਹੀ ਆਈ ਸੀ ਕੱਟੀ। ਪਹਿਲਣ ਦਾ ਰਿਕਾਰਡ ਵੀ ਚੰਗਾ, ਚੌਦਾਂ ਲੀਟਰ ਦਾ ਰਿਕਾਰਡ ਆ। ਤੇ ਸੂਆ ਸੂੰਦੀ ਆ ਦੂਜਾ ਤੇ ਐਸ ਵਾਰੀ ਬਾਈ ਕਹਿੰਦਾ ਸਮੀ ਸੁਮੀ ਵੀ ਚੰਗੀ ਆ ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਬਾਕੀ ਬਾਈ ਜੇ ਕਿਸੇ ਨੇ ਗੱਬਣ ਲਿਜਾਣੀ ਆ, ਥਣਾ ਥੁਣਾ ਦੀ ਓਟ ਤੇ ਭੇਜ ਦਾਂਗੇ।
ਹਾਂ ਬਾਈ ਭੇਜ ਦਾਂਗੇ, ਕੋਈ ਉਹ ਨਹੀਂ ਹੈਗੀ, ਫਲਟ ਨਹੀਂ ਹੈਗਾ।
ਟੈਟ ਫੈਟ ਧਾਰ ਸ਼ਰਲਾ ਛਿੱਟਾ ਕੋਈ?
ਹਾਂ ਨਹੀਂ ਨਹੀਂ ਕੋਈ ਨਹੀਂ, ਸਾਰੀ ਸਹੀ ਆ ਬਾਈ, ਗਾਰੰਟੀ ਆ ਗਈ ਆਪਣੀ।
ਸੌ ਦੀ ਸੌ ਠੀਕ ਆ ਗੱਲ।
ਹਾਂ ਹਾਂ ਬਾਈ।
ਤੇ ਸੁਭਾਅ ਦੀ ਠੰਡੀ ਆ ਗਈ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਬਾਈ ਫੋਨ ਤੇ ਕਰ ਲਾਂਗੇ ਇਹਦਾ ਰੇਟ।
ਹੈਂ ਫੋਨ ਤੇ ਵੀ ਨਾ ਬਾਲੇ ਮੰਗ ਲਈ ਇਹਦੇ।
ਨਹੀਂ, ਜਾਇਜ਼ ਹੀ ਹੋਊਗਾ।
ਠੀਕ ਹੈ ਗੱਲ। ਤੇ ਫੋਨ ਤੇ ਮੈਂ ਚਾਰ ਪੰਜ ਲੱਖ ਮੰਗ ਲਏ।
ਹਾਂ। ਨਹੀਂ।
ਠੀਕ ਹੈ ਗੱਲ। ਆ ਜਿੰਨੇ ਕੁ ਦੀ ਹੈਗੀ ਆ ਉਨੇ ਕੀ ਲੈ ਲਾਂਗੇ।
ਹਾਂ, ਲੈਣ ਦੇਣ ਬਾਈ ਸਹੀ ਕਰਾਂਗੇ।
ਫੋਨ ਵਾਲਾ ਸੀਨ ਕਿਵੇਂ ਬਣ ਗਿਆ ਇਹ ਵੀ?
ਕਿਵੇਂ ਬਾਈ?
ਫੋਨ ਤੇ ਰੇਟ ਵਾਲਾ।
ਫੋਨ ਤੇ ਬਾਈ ਆਏ ਆ, ਕਈ ਵਾਰ ਹਲੇ ਕੱਚੀ ਆ ਗਈ ਇਹ ਮੱਝ ਦਸ ਕੁ ਦਿਨਾਂ ਦੀ ਹਨਾ, ਵੀ ਇਹ ਤੋਂ ਬਾਅਦ ਚ ਕਈ ਆ ਵਾਧਾ ਵਧੀਆ ਬਣ ਜੇ, ਤਾਂ ਕਰਕੇ ਵੀ ਫੋਨ ਤੇ ਆਪਾਂ ਰੇਟ ਕਰਾਂਗੇ।
ਠੀਕ ਹੈ ਗੱਲ। ਠੀਕ ਆ ਵੀ ਫਿਰ ਸਾਂਭ ਸੂਮ ਵਾਲੇ ਲੈ ਲੇਗਾ।
ਹਾਂ।
ਠੀਕ ਆ ਗੱਲ। ਨੰਬਰ ਬੋਲ ਦੇ ਬਾਈ।
ਨੰਬਰ ਬਾਈ ਅਠਾਨਵੇਂ ਸੱਤ ਸੌ ਤਿਹੱਤਰ ਨੜਿਨਵੇਂ ਨੌ ਸੌ ਬਾਰਾਂ।
ਹਾਂਜੀ। ਪਿੰਡ ਕਿਹੜਾ ਆਪਣਾ?
ਪਿੰਡ ਬੁਰਜ ਢਲਵਾਂ, ਜ਼ਿਲ੍ਹਾ ਮਾਨਸਾ।
ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਨੇੜ ਤੇੜ ਕਿਹੜੇ ਪਿੰਡ ਆ ਗਏ ਆਪਣੇ?
ਨੇੜੇ ਬਾਈ ਮੌੜ ਪੈਂਦੇ ਆਗੇ, ਮੌੜ ਪੰਦਰਾਂ ਕਿਲੋਮੀਟਰ ਆਪਾਂ ਨੂੰ ਤੇ ਮਾਨਸਾ ਵੀਹ ਕਿਲੋਮੀਟਰ।
ਠੀਕ ਆ ਜੀ। ਮੌੜ ਮੰਡੀ।
ਹਾਂ, ਮੌੜ ਮੰਡੀ।
ਆ ਮੌੜ ਮੰਡੀ ਤੋਂ ਸੱਜਣੋ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਗਿਆ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਨੂੰ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।